ਇਹ ਸ਼ਰਾਬ ਪੀਣ ਦੀ ਜਗ੍ਹਾ ਇਹ?
ਭਾਜੀ।
ਆ ਤੁਸੀਂ ਵਾਟਰ ਕੂਲਰ ਪ੍ਰੋਵਾਈਡ ਕਰਾਇਆ ਹੋਇਆ ਇਹਨਾਂ ਨੂੰ। ਆਹ ਸਾਹਮਣੇ ਚੌਂਕੀ ਆ, ਦਿਖਾਓ ਮਾੜਾ ਜਿਹਾ। ਆਹ ਸ਼ਰਾਬ ਪੀਣ ਦੀ ਜਗ੍ਹਾ ਵਾ? ਆ ਲੈ ਜਾ ਆਪਣਾ ਸਮਾਨ ਚੱਕ ਕੇ। ਆਹ ਦੇਖੋ, ਬੀਬੀਆਂ ਦੇ ਲੱਗੇ ਹੋਏ ਪਰੌਂਠੇ ਦੀਆਂ ਰੇਹੜੀਆਂ ਦਾ ਪ੍ਰਸ਼ਾਸਨ ਨੂੰ ਦਿਖਦੀਆਂ ਨੇ, ਜਿਹੜੀਆਂ ਰੋਜ਼ੀ ਰੋਟੀ ਕਮਾਉਂਦੀਆਂ ਨੇ। ਆਹ ਜੋ ਕਰਦੇ ਪਏ ਨੇ ਨਜ਼ਰ ਨਹੀਂ ਆਉਂਦਾ। ਵੱਡੇ ਸਵਾਲ ਖੜੇ ਹੁੰਦੇ ਨੇ ਲੁਧਿਆਣਾ ਪੁਲਿਸ ਦੇ ਉੱਤੇ। ਪਿਓ ਦਾ ਰਾਜ ਸਮਝ ਕੇ ਆਪਣੀ ਬੋਤਲ ਖੋਲ ਕੇ ਸ਼ਰਾਬ ਦਾ ਹਾਤਾ ਬਣਾ ਲੈਂਦੇ ਨੇ। ਤਾਂ ਇਹ ਅਸਲੀਅਤ ਲੁਧਿਆਣਾ ਸ਼ਹਿਰ ਦੀ, ਸਮਾਰਟ ਸਿਟੀ ਲੁਧਿਆਣਾ ਕਹਿੰਦੇ ਸ਼ਰਮ ਆਉਂਦੀ ਹੈ। ਟੂਟੀ ਸਪੈਸ਼ਲ ਲਗਾਈ ਗਈ ਹੈ ਉਹਨਾਂ ਵਾਸਤੇ ਵੀ ਇੱਥੇ ਦਿੱਕਤ ਨਾ ਆਵੇ ਕੋਈ।
ਠੀਕ ਹੈ, ਲੇਡੀਜ਼ ਵੀ ਕੰਮ ਡਿਊਟੀ ਕਰ ਰਹੇ, ਸਾਹਮਣੇ ਫੈਕਟਰੀਆਂ ਹੈਗੀਆਂ ਵਾ।
ਦੇਖੋ ਸਾਹਮਣੇ ਉਹ ਕੁੜੀਆਂ, ਛੋਟੀ ਉਮਰ ਦੀਆਂ ਕੁੜੀਆਂ ਵਿਚਾਰੀਆਂ ਉਹ ਜਾ ਰਹੀਆਂ, ਛੁੱਟੀ ਹੋਈ ਹੈ ਉੱਥੇ। ਕੀ ਇੱਥੇ ਤੁਸੀਂ ਮੈਸੇਜ ਦੇ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਤੁਸੀਂ ਇੱਥੇ ਦੇ ਰਹੇ ਹੋ? ਛੋਟੀ ਛੋਟੀਆਂ ਬੱਚੀਆਂ ਨੇ, ਉਹ ਛੁੱਟੀ ਕਰਕੇ ਆਪਣੇ ਘਰਾਂ ਨੂੰ ਜਾ ਰਹੀਆਂ ਨੇ।
5 ਵਜੇ ਤੋਂ ਬਾਅਦ ਇੱਥੇ ਮਤਲਬ ਬੰਦਾ ਬੰਦਾ ਇੱਕ ਇੱਕ ਦਾਰੂ ਦੀ ਬੋਤਲ ਲੈ ਕੇ ਉਹਨੂੰ ਕੁਆਟਰ ਕੁਆਟਰ ਵੰਡਦਾ ਹੈ। ਲੜਦੇ ਨੇ, ਗਾਲਾਂ ਕੱਢਦੇ ਨੇ। ਸਾਡੇ ਫੈਕਟਰੀ ਅੰਦਰ ਲੇਡੀਜ਼ ਕੰਮ ਕਰਦੀਆਂ ਨੇ।
ਉਹ ਸ਼ਰਮ ਸ਼ੁਰਮ ਹੈਗੀ ਆ ਮਾੜੀ ਮੋਟੀ ਕਿ ਨਹੀਂ ਹੈਗੀ? ਸ਼ਰਮ ਹੈਗੀ ਆ? ਤੁਸੀਂ Punjab ਦਾ ਮਾਹੌਲ ਖਰਾਬ ਕੀਤਾ ਹੈ, ਕੀ ਦਿੱਕਤ ਹੈ? ਪੈਗ ਜਿਹੜੇ ਨੇ ਇਦਾਂ ਹੀ ਪਏ ਰਹਿ ਗਏ ਇਹਨਾਂ ਦੇ, ਹੁਣ ਬੋਤਲ ਬੋਤਲ ਇਦਾਂ ਹੀ ਛੱਡ ਕੇ ਚਲੇ ਗਏ ਨੇ ਇੱਥੇ। ਵੱਡੇ ਸਵਾਲ ਖੜੇ ਹੁੰਦੇ ਨੇ। ਸਰ, ਜਵਾਬ ਦੇ ਦਿਓ ਜੀ। ਅਲਾਉ ਹੈਗਾ ਜੀ ਤੁਹਾਨੂੰ? ਅਲਾਉ ਕਰਦਾ ਪ੍ਰਸ਼ਾਸਨ ਠੇਕੇ ਦੇ ਬਾਹਰ? ਉਹ ਮਹਿਲਾਵਾਂ ਫੈਕਟਰੀ ਚੋਂ ਨਿਕਲਦੀਆਂ ਪਈਆਂ ਨੇ, ਛੁੱਟੀ ਦਾ ਟਾਈਮ ਹੋਇਆ ਵਾ। ਕੀ ਹਾਲਾਤ ਦੇਖੋ, ਮਹਿਲਾਵਾਂ ਨਿਕਲਦੀਆਂ ਪਈਆਂ ਨੇ, ਸ਼ਰਾਬ ਪਿਆਈ ਜਾ ਰਹੀ ਆ। ਹੁਣ ਆਪਣੇ ਪੈਗ ਪੁੱਗ ਛੱਡ ਕੇ ਇੱਥੋਂ ਭੱਜੇ ਨੇ ਇੱਥੋਂ ਸਾਰੇ। ਜਿੰਨੇ ਗਲਾਸ ਇੱਥੇ ਡਿੱਗੇ ਨੇ, ਇੰਨੇ ਲੋਕ ਇੱਥੇ ਸ਼ਰਾਬ ਹੁਣ ਤੱਕ ਪੀ ਚੁੱਕੇ ਨੇ। ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਗਿੱਲ ਚੌਂਕ ਦੇ ਵਿੱਚ ਸਰਦਾਰ ਸਾਹਿਬ, ਸਰਦਾਰ ਜੀ ਪਕੌੜੇ ਵਾਲੇ, ਟੋਸਟ ਵਾਲੇ ਸੀ, ਉਹ ਆਪਣੇ ਟੋਸਟਾਂ ਦਾ ਕੰਮ ਕਰਦੇ ਸੀ। ਉਹਨਾਂ ਦਾ ਤੇਲ ਚੰਗਾ ਮਾੜਾ, ਉਹਦੇ ਨੂੰ ਲੈ ਕੇ ਚਰਚਾ ਹੋਈ ਤੇ ਰੇਹੜੀ ਉੱਤੇ ਕਾਰਵਾਈ ਵੀ ਹੋਈ ਹੈ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਥੱਲੇ ਕੁਝ ਬੀਬੀਆਂ ਰਾਤ ਨੂੰ ਆਪਣੇ ਪਰਿਵਾਰ ਸਮੇਤ ਪਰੌਂਠੇ ਬਣਾਉਣ ਦਾ ਆਪਣਾ ਰੋਜ਼ਗਾਰ ਚਲਾਉਂਦੀਆਂ ਸੀ। ਉਹ ਤੇ ਨਿਗਾਹ ਪੈਂਦੀ ਹੈ ਪ੍ਰਸ਼ਾਸਨ ਦੀ, ਉਹ ਉੱਥੇ ਚੁਕਾਈਆਂ ਜਾਂਦੀਆਂ ਨੇ। ਤੁਹਾਨੂੰ ਅੱਜ ਇੱਕ ਅਜਿਹੀ ਚੀਜ਼ ਦਿਖਾਵਾਂਗੇ ਜਿਹਦੇ ਉੱਤੋਂ ਪ੍ਰਸ਼ਾਸਨ ਅਣਜਾਣ ਨਹੀਂ ਹੈ, ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ, ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦੀ ਹੈ। ਖਾਸ ਤੌਰ ਤੇ ਲੁਧਿਆਣਾ ਦਾ ਪੁਲਿਸ ਪ੍ਰਸ਼ਾਸਨ, ਖਾਸ ਤੌਰ ਤੇ ਐਕਸਾਈਜ਼ ਡਿਪਾਰਟਮੈਂਟ, ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਤੁਹਾਨੂੰ ਠੇਕਿਆਂ ਦੀ ਰਿਪੋਰਟ ਦਿਖਾਵਾਂਗੇ, ਕਿਵੇਂ ਲੁਧਿਆਣਾ ਦੇ ਸ਼ਰਾਬ ਦੇ ਠੇਕਿਆਂ ਦੇ ਬਾਹਰ ਪ੍ਰਵਾਸੀਆਂ ਵੱਲੋਂ ਸ਼ਰੇਆਮ ਬਹਿ ਕੇ ਸ਼ਰਾਬ ਪੀਤੀ ਜਾਂਦੀ ਹੈ ਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਸ਼ਰਾਬ ਦੇ ਠੇਕੇ ਪੁਲਿਸ ਚੌਂਕੀਆਂ ਦੇ ਕੁਝ ਹੀ ਕਦਮਾਂ ਦੀ ਦੂਰੀ ਤੇ ਨੇ। ਜਨਕਪੁਰ ਨੇੜੇ ਖੜੇ ਆ, ਦੇਖੋ ਤੁਸੀਂ ਸਾਹਮਣੇ ਕਿਵੇਂ ਸ਼ਰੇਆਮ ਸ਼ਰਾਬ ਜਿਹੜੀ ਇੱਥੇ ਪੀਤੀ ਜਾ ਰਹੀ ਹੈ ਪ੍ਰਵਾਸੀਆਂ ਵੱਲੋਂ।
ये शराब पीने का जगह है? ये शराब पीने का जगह है? ये शराब पीने का जगह है? ये हैं? ਆ ਸ਼ਰਾਬ ਪੀਣ ਦੀ ਜਗ੍ਹਾ ਹੈ? ਸ਼ਰਾਬ ਪੀਣ ਦੀ ਜਗ੍ਹਾ ਹੈ?
ਨਹੀਂ ਜੀ।
ਦੱਸੋ ਜੀ। ਸਰ, ਤੁਸੀਂ ਸ਼ਰੇਆਮ ਸ਼ਰਾਬ ਪਿਆ ਰਹੇ ਹੋ ਉੱਥੇ ਠੇਕੇ ਦੇ ਬਾਹਰ।
ਅਸੀਂ ਇਹ ਗਾਹਕ ਪੀ ਜਾਂਦੇ ਜੀ, ਅਸੀਂ
ਜੀ, ਤੁਸੀਂ ਇਹ ਟੈਪ ਲਗਾਈ ਹੋਈ ਹੈ ਸਪੈਸ਼ਲ? ਟੈਪ ਦਿਖਾਓ ਜੀ, ਟੂਟੀ ਦਿਖਾਓ। ਆ ਸਪੈਸ਼ਲ ਟੂਟੀ ਲਾਈ ਹੋਈ ਹੈ ਤੁਸੀਂ?
ਮਾਲਕਾਂ ਨੇ ਲਾਈ ਹੈ ਜੀ।
ਵੀ ਸਰ, ਇਹ ਟੂਟੀ ਲਾਈ ਹੈ ਤਾਂ ਹੀ ਪੀਂਦੇ ਨਾ ਇੱਥੇ।
ਬਾਹਰ ਪੀਂਦੇ ਆ ਜੀ ਇਹ ਤੋਂ।
ਤੇ ਬਾਹਰ ਇਹ ਅਲਾਉ ਹੈਗਾ ਬਾਹਰ ਠੇਕੇ ਦੇ ਬਾਹਰ ਸ਼ਰਾਬ ਪਿਆਉਣਾ? ਸਰ, ਜਵਾਬ ਦੇ ਦਿਓ ਜੀ। ਅਲਾਉ ਹੈਗਾ ਜੀ? ਤੁਹਾਨੂੰ ਅਲਾਉ ਕਰਦਾ ਪ੍ਰਸ਼ਾਸਨ ਠੇਕੇ ਦੇ ਬਾਹਰ?
ਤਾਂ ਮਾਲਕਾਂ ਨੂੰ ਪਤਾ ਹੋਣਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਠੇਕੇ ਦੇ ਬਾਹਰ ਸ਼ਰਾਬ ਪੀਤੀ ਜਾ ਰਹੀ ਸੀ। ਜਗਦੀਸ਼ ਚੰਦ ਜੀ ਦਾ ਇਹ ਠੇਕਾ ਇਹ, ਤੇ ਆ ਸ਼ਰਾਬ ਦੇ ਆ ਇੱਧਰ ਦੇਖ ਸਕਦੇ ਹੋ ਤੁਸੀਂ, ਮੈਂ ਦਿਖਾਊਂਗਾ। ਆਹ ਪੈਗ ਜਿਹੜੇ ਨੇ ਇੱਦਾਂ ਹੀ ਪਏ ਰਹਿ ਗਏ ਇਹਨਾਂ ਦੇ। ਹੁਣ ਬੋਤਲ ਬੋਤਲ ਇੱਦਾਂ ਹੀ ਛੱਡ ਕੇ ਚਲੇ ਗਏ ਨੇ ਇੱਥੇ। ਵੱਡੇ ਸਵਾਲ ਖੜੇ ਹੁੰਦੇ ਨੇ ਕਿ ਠੇਕੇ ਵਾਲਿਆਂ ਨੂੰ ਅਲਾਉ ਕਰਦਾ ਐਕਸਾਈਜ਼ ਡਿਪਾਰਟਮੈਂਟ ਵੀ ਇੱਥੇ ਖੜ ਕੇ ਸ਼ਰਾਬ ਪੀਤੀ ਜਾਵੇ? ਇੱਥੋਂ ਆ ਸਾਹਮਣੇ ਸਾਰੀਆਂ ਫੈਕਟਰੀਆਂ ਨੇ, ਉਹ ਮਹਿਲਾਵਾਂ ਫੈਕਟਰੀ ਚੋਂ ਨਿਕਲਦੀਆਂ ਪਈਆਂ ਨੇ। ਛੁੱਟੀ ਦਾ ਟਾਈਮ ਹੋਇਆ ਵਾ। ਕੀ ਹਾਲਾਤ ਦੇਖੋ, ਮਹਿਲਾਵਾਂ ਨਿਕਲਦੀਆਂ ਪਈਆਂ ਨੇ, ਸ਼ਰਾਬ ਪਿਆਈ ਜਾ ਰਹੀ ਆ। ਹੁਣ ਆਪਣੇ ਪੈਗ ਪੁੱਗ ਛੱਡ ਕੇ ਇੱਥੋਂ ਭੱਜੇ ਨੇ ਇੱਥੋਂ ਸਾਰੇ। ਤਾਂ ਤੁਸੀਂ ਦੇਖ ਸਕਦੇ ਹੋ ਹਾਲਾਤ ਨੇ। ਜਨਕਪੁਰ ਦੇ ਨੇੜੇ ਏਰੀਆ ਹੈਗਾ, ਜਗਦੀਸ਼ ਚੰਦ ਜੀ ਦਾ ਇਹ ਠੇਕਾ ਹੈਗਾ ਜਿੱਥੇ ਇਸ ਤਰੀਕੇ ਸ਼ਰਾਬ ਭਾਈ, ਹਾਤਾ ਹੈ ਨਹੀਂਗਾ? ਹਾਤਾ ਹੈਗਾ? ਤਾਂ ਹਾਤਾ ਨਹੀਂ ਹੈਗਾ ਇੱਥੇ। ਤਾਂ ਸ਼ਰੇਆਮ ਇੱਥੇ ਸ਼ਰਾਬ ਜਿਹੜੀ ਹੈ ਬਾਹਰ ਪੀ ਰਹੇ ਸੀਗੇ। ਉਹ ਟੂਟੀ ਸਪੈਸ਼ਲ ਲਗਾਈ ਗਈ ਹੈ ਉਹਨਾਂ ਵਾਸਤੇ ਵੀ ਇੱਥੇ ਦਿੱਕਤ ਨਾ ਆਵੇ ਕੋਈ। ਆ ਤੁਸੀਂ ਗਲਾਸ ਗਿਣ ਸਕਦੇ ਹੋ, ਜਿੰਨੇ ਗਲਾਸ ਇੱਥੇ ਡਿੱਗੇ ਨੇ, ਇੰਨੇ ਲੋਕ ਇੱਥੇ ਸ਼ਰਾਬ ਹੁਣ ਤੱਕ ਪੀ ਚੁੱਕੇ ਨੇ। ਗਲਾਸਾਂ ਦੀ ਗਿਣਤੀ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਆ ਜਿਹੜੇ ਪੈਗ ਜਿਹੜੇ ਇੱਥੇ ਪਏ ਨੇ, ਮੈਂ ਦੁਬਾਰਾ ਕੈਮਰਾਮੈਨ ਨੂੰ ਕਹੂੰਗਾ ਦਿਖਾਉਣਗੇ। ਆ ਜਿਹੜੇ ਪੈਗ ਨੇ, ਸ਼ਰਾਬ ਦੀਆਂ ਬੋਤਲਾਂ ਪਈਆਂ ਇੱਥੇ, ਇਹ ਛੱਡ ਕੇ ਇੱਥੋਂ ਭੱਜ ਗਏ ਕੈਮਰਾ ਦੇਖਦੇ ਹੀ। ਸਵਾਲ ਖੜਾ ਹੁੰਦਾ ਹੈ ਕਿ ਐਕਸਾਈਜ਼ ਡਿਪਾਰਟਮੈਂਟ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਨਜ਼ਰ ਨਹੀਂ ਆਉਂਦਾ? ਹਾਂਜੀ, ਇਹ ਕੀ ਆ?
लेके आ रहा हूँ। सब्जी लेके आ रहा हूँ, उसको ले जाऊँ?
ਨਹੀਂ, ਇੱਥੇ ਕਿਉਂ ਰੱਖੀ ਸੀ ਬੋਤਲ?
मैं नहीं, मैं तो उधर से ढोले वाले।
ਨਹੀਂ, ਤੇਰੀ ਬੋਤਲ ਖੁੱਲੀ ਕਿਵੇਂ ਆ?
मेरी नहीं खुली उल्ली है, मैं तो अभी आ रहा हूँ।
वैसे लेके जानी है पीने को आप? ਚਲੋ ਫਿਰ ਚਲੋ। ਤਾਂ ਤੁਸੀਂ ਦੇਖ ਸਕਦੇ ਹੋ ਬੋਤਲਾਂ ਇੱਥੇ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਆ ਬਾਈ ਜੀ ਖੜੇ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ। ਭਾਈ, ਸ਼ਰਾਬ ਪੀਂਦੇ ਇੱਥੇ ਸ਼ਰੇਆਮ, ਇਹ ਤੁਸੀਂ ਇੱਥੇ ਹੀ ਰਹਿੰਦੇ ਹੋ, ਲੋਕਲ ਰਹਿੰਦੇ ਹੋ?
ਅਸੀਂ ਬਾਹਰੋਂ ਆਏ ਜੀ, ਇੱਧਰੋਂ ਰਹਿੰਦੇ ਆ
ਜੀ। ਤਾਂ ਇੱਥੇ ਬਾਹਰ ਦੇ ਨੇ। ਤਾਂ ਇੱਥੇ ਸ਼ਰੇਆਮ ਜਿਹੜੀ ਸ਼ਰਾਬ ਆ ਉਹ ਪੀਤੀ ਜਾ ਰਹੀ ਸੀਗੀ, ਤਾਂ ਕੋਈ ਰੋਕ ਟੋਕ ਨਹੀਂ ਹੈ। ਉਲਟਾ ਇਹਨਾਂ ਦੀ ਸੁਵਿਧਾ ਦੇ ਲਈ, ਇਹਨਾਂ ਦੀ ਕਹਿ ਸਕਦੇ ਹਾਂ ਸੁਵਿਧਾ ਦੇ ਲਈ ਸਪੈਸ਼ਲ ਤੌਰ ਤੇ ਟੂਟੀ ਲਗਾਈ ਗਈ ਹੈ ਵੀ ਟੂਟੀ ਦੀ ਕੋਈ ਦਿੱਕਤ ਨਾ ਆਵੇ, ਪਾਣੀ ਧਾਣੀ ਦੀ ਕੋਈ ਦਿੱਕਤ ਨਾ ਆਵੇ। ਇੱਥੇ ਪ੍ਰੋਪਰ ਤਰੀਕੇ ਨਾਲ ਸ਼ਰਾਬ ਜਿਹੜੀ ਆ ਉਹ ਪੀਤੀ ਜਾ ਰਹੀ ਸੀ। ਹਾਂਜੀ ਬਾਈ, ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਨਜਾਇਜ਼ ਹੈ ਜੀ ਇੱਥੇ ਦਾਰੂ, ਇਹ ਨਜਾਇਜ਼ ਹੈ, ਇੱਥੇ ਪੀਣੀ ਨਹੀਂ ਚਾਹੀਦੀ।
ਡੇਲੀ ਪੀਂਦੇ?
ਉਹਨਾਂ ਦਾ ਕੰਮ ਹੈਗਾ ਵਾ ਵੇਚਣਾ, ਠੀਕ ਹੈ ਨਾ? ਇਹਨਾਂ ਨੂੰ ਸਮਝਦਾਰੀ ਆਪ ਚਾਹੀਦੀ ਹੈ ਇਹਨਾਂ ਨੂੰ।
ਕਿ ਯਾਨੀ ਕਿ ਵੀ ਜਿੰਨੀ ਵੀ ਪਬਲਿਕ ਹੈਗੀ ਆ, ਜੋ ਵੀ ਹੈ, ਦਾਰੂ ਇੱਥੇ ਪੀਣੀ ਨਹੀਂ ਚਾਹੀਦੀ, ਠੀਕ ਹੈ। ਲੇਡੀਜ਼ ਵੀ ਕੰਮ ਡਿਊਟੀ ਕਰ ਰਹੇ, ਸਾਹਮਣੇ ਫੈਕਟਰੀਆਂ ਹੈਗੀਆਂ ਵਾ।
ਦੇਖੋ ਸਾਹਮਣੇ ਉਹ ਕੁੜੀਆਂ, ਛੋਟੀ ਉਮਰ ਦੀਆਂ ਕੁੜੀਆਂ ਵਿਚਾਰੀਆਂ ਉਹ ਜਾ ਰਹੀਆਂ, ਛੁੱਟੀ ਹੋਈ ਹੈ ਉੱਥੇ। ਕੀ ਇੱਥੇ ਤੁਸੀਂ ਮੈਸੇਜ ਦੇ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਤੁਸੀਂ ਇੱਥੇ ਦੇ ਰਹੇ ਹੋ? ਛੋਟੇ ਛੋਟੀਆਂ ਬੱਚੀਆਂ ਨੇ, ਉਹ ਛੁੱਟੀ ਕਰਕੇ ਆਪਣੇ ਘਰਾਂ ਨੂੰ ਜਾ ਰਹੀਆਂ ਨੇ ਤੇ ਇੱਥੇ ਸ਼ਰੇਆਮ ਸ਼ਰਾਬ ਜਿਹੜੀ ਹੈ ਉਹ ਚੱਲਦੀ ਹੈ। ਅਹਾਤਾ ਨਹੀਂ ਹੈਗਾ, ਉਹ ਨਹੀਂ ਹੈਗਾ ਜਾਂ ਹੈਗਾ, ਇਹ ਠੇਕੇ ਵਾਲੇ ਦੀ ਜ਼ਿੰਮੇਵਾਰੀ ਹੈ। ਜੇ ਅਹਾਤਾ ਨਹੀਂ ਹੈਗਾ ਤਾਂ ਇਹ ਕਹਿਣਾ ਚਾਹੀਦਾ ਭਾਈ ਸ਼ਰਾਬ ਲਓ, ਆਪਣੀ ਘਰੇ ਜਾ ਕੇ ਪੀਓ ਜਿਹੜੀ ਪੀਣੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਾਂ ਇਹ ਹਾਲਾਤ ਨੇ ਇੱਥੇ ਕਿਸ ਤਰੀਕੇ ਨਾਲ ਆ ਬੋਤਲ ਜਿਹੜੀਆਂ ਨੇ ਉਹ ਛੱਡ ਕੇ ਇੱਥੋਂ ਭੱਜੇ ਨੇ। ਪੂਰਾ ਇੱਥੇ ਜਮਾਵੜਾ ਲੱਗਿਆ ਹੋਇਆ ਸੀ, ਪੂਰਾ ਇੱਥੇ ਲੋਕ ਜਮ੍ਹਾਂ ਸੀਗੇ, ਸ਼ਰਾਬ ਪੀਤੀ ਜਾ ਰਹੀ ਸੀ ਸ਼ਰੇਆਮ। ਤੇ ਆਹ ਗਲਾਸਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਲੋਕ ਇੱਥੇ ਅੱਜ ਸ਼ਰਾਬ ਜਿਹੜੀ ਆ ਉਹ ਪੀ ਕੇ ਚਲੇ ਗਏ ਨੇ।
ਮੱਛੀ ਵਾਲੀ ਦੁਕਾਨ ਤੇ ਵੀ ਬਣਾਓ।
ਉਹ ਵੀ ਸ਼ਰਾਬ ਪਿਆਉਂਦਾ ਵਾ? ਤਾਂ ਮੱਛੀ ਵਾਲਾ ਇੱਥੇ ਕਹਿੰਦਾ ਕੋਈ ਸ਼ਰਾਬ ਪਿਆਉਂਦਾ ਵਾ, ਉਹਦੇ ਵੀ ਦੇਖ ਲੈਂਦੇ ਆ ਕਿਹੜਾ ਇੱਥੇ ਮੱਛੀ ਵਾਲਾ ਹੈਗਾ ਇੱਥੇ। ਆ ਮੱਛੀ ਵਾਲਾ ਇੱਥੇ। ਉਹ तुम ही शराब पियाना ਇੱਥੇ?
नहीं सर।
शराब पियाते हो तुम यहाँ पे?
नहीं सर।
ਇੱਕ ਮਿੰਟ।
सर, यहाँ पे देख लो सर, मेरा कैमरा।
ਅੱਕਾ ਮਾਰਿਓ ਕੈਮਰਾ ਜੀ। ਨਹੀਂ ਪਿਆਉਂਦਾ ਸ਼ਰਾਬ ਇੱਥੇ? ਲੋਕ ਕਹਿੰਦੇ ਸ਼ਰਾਬ ਪਿਆਉਂਦਾ ਇੱਥੇ।
नहीं सर, ये देखो सामने कैमरा लगा हुआ है, मैं दारू थोड़ी पियाता हूँ। सामने बाबू लो कैमरा लगा हुआ है।
ਕੁਝ ਲੋਕ ਕੰਪਲੇਂਟ ਕਰ ਰਹੇ ਹੋ ਤੁਸੀਂ ਇੱਥੇ ਸ਼ਰਾਬ ਪਿਆਉਂਦਾ ਵਾ।
नहीं, गिलास देख लो, कोई बोतल देख लो, कुछ है मेरे पास तब बोलो सर।
ਤਾਂ ਇੱਥੇ ਦਿੱਕਤ ਹੈ, ਲੋਕ ਓਪਨ ਦੇ ਵਿੱਚ ਸ਼ਰਾਬ ਪੀ ਰਹੇ ਨੇ, ਲੋਕ ਇੱਥੋਂ ਲੰਘ ਰਹੇ ਨੇ, ਕੋਈ ਕਹਿਣ ਵਾਲਾ ਨਹੀਂ, ਕੋਈ ਐਕਸਾਈਜ਼ ਡਿਪਾਰਟਮੈਂਟ ਵਾਲਾ ਕਹਿਣ ਵਾਲਾ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਵਾਲਾ ਕਹਿਣ ਵਾਲਾ ਨਹੀਂ। ਤਾਂ ਹੁਣ ਤੁਸੀਂ ਦੇਖ ਸਕਦੇ ਹੋ, ਤਾਂ ਤੁਸੀਂ ਸਥਿਤੀ ਦੇਖ ਸਕਦੇ ਹੋ ਕੀ ਹੈ। ਲੁਧਿਆਣਾ ਸ਼ਹਿਰ ਹੈ ਇਹ ਤੇ ਇੱਥੇ ਸ਼ਰੇਆਮ ਜਿਹੜੀ ਸ਼ਰਾਬ ਆ ਉਹ ਓਪਨ ਦੇ ਵਿੱਚ ਲੋਕ ਪੀਂਦੇ ਨਜ਼ਰ ਆ ਰਹੇ ਨੇ। ਪਹਿਲਾਂ ਵੀ ਤੁਹਾਨੂੰ ਅਸੀਂ ਪ੍ਰਮੁੱਖਤਾ ਦੇ ਨਾਲ ਇਹ ਖਬਰ ਦਿਖਾਈ ਸੀ ਕਿਵੇਂ ਸ਼ਰੇਆਮ ਠੇਕੇ ਦੇ ਬਾਹਰ ਨਜਾਇਜ਼ ਤੌਰ ਤੇ ਸ਼ਰਾਬ ਪੀਤੀ ਜਾ ਰਹੀ ਹੈ। ਓਏ ਹਾਂਜੀ ਹਾਂਜੀ, ਉਹ ਸ਼ਰਮ ਸ਼ੁਰਮ ਹੈਗੀ ਆ ਮਾੜੀ ਮੋਟੀ ਕਿ ਨਹੀਂ ਹੈਗੀ? ਸ਼ਰਮ ਹੈਗੀ ਆ? ਤੁਸੀਂ Punjab ਦਾ ਮਾਹੌਲ ਖਰਾਬ ਕੀਤਾ ਹੈ, ਕੀ ਦਿੱਕਤ ਹੈ? ਦੰਦ ਕੱਢਦਾ ਅੱਗੋਂ ਤੂੰ। ਤਾਂ ਇਹਨਾਂ ਨੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਹੀ Punjab ਦੇ ਲੋਕ ਇਹਨਾਂ ਤੋਂ ਪਰੇਸ਼ਾਨ ਨੇ।
ਇੱਥੇ ਸ਼ਰਾਬ ਪੀਂਦੇ ਨੇ ਸਾਰੇ, ਲੇਡੀਜ਼ ਇਧਰੋਂ ਇਧਰੋਂ ਲੰਘ ਕੇ ਜਾਂਦੀਆਂ ਨੇ, ਕੁੜੀਆਂ ਲੰਘ ਕੇ, ਰੋਜ਼ ਲੜਾਈ ਹੁੰਦੀ ਹੈ ਕੋਈ।
ਤਾਂ ਬੜੀ ਪਰੇਸ਼ਾਨੀ ਇੱਥੇ ਜਿਹੜੀ ਲੋਕਾਂ ਨੂੰ ਹੈਗੀ ਆ। ਹੁਣ ਬੋਤਲ ਵਾਪਸ ਚੱਕਣ ਆਇਆ ਸੀ, ਦੰਦ ਕੱਢਦਾ ਵਾਪਸ ਚਲਾ ਗਿਆ ਇੱਥੋਂ। ਤੇ ਸਾਹਮਣੇ ਫੈਕਟਰੀ ਵਾਲਿਆਂ ਨਾਲ ਗੱਲਬਾਤ ਵੀ ਕਰਾਂਗੇ।
ਸਾਰੀ ਦਿਹਾੜੀ।
ਤਾਂ ਅੰਕਲ ਦੇ ਸਾਹਮਣੇ ਫੈਕਟਰੀ, ਕੀ ਨਾਮ ਸਰ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਸਰ, ਕੀ ਦਿੱਕਤ ਕੀ ਹੈ ਤੁਹਾਨੂੰ ਇੱਥੇ ਜੀ?
ਸਾਰਾ ਦਿਨ 5 ਵਜੇ ਤੋਂ ਬਾਅਦ ਇੱਥੇ ਮਤਲਬ ਬੰਦਾ ਬੰਦਾ ਇੱਕ ਇੱਕ ਦਾਰੂ ਦੀ ਬੋਤਲ ਲੈ ਕੇ ਉਹਨੂੰ ਕੁਆਟਰ ਕੁਆਟਰ ਵੰਡਦਾ ਹੈ। ਲੜਦੇ ਨੇ, ਗਾਲਾਂ ਕੱਢਦੇ ਨੇ। ਸਾਡੇ ਫੈਕਟਰੀ ਅੰਦਰ ਲੇਡੀਜ਼ ਕੰਮ ਕਰਦੀਆਂ ਨੇ, ਬੁਰਾ ਹਾਲ। ਬਾਂਕੇ ਦਿਹਾੜੇ ਮਤਲਬ ਰੌਲਾ ਹੀ ਰੌਲਾ ਹੈ।
ਮੈਂ ਦੇਖ ਰਿਹਾ, ਤੁਸੀਂ ਵੀ ਦੱਸਿਆ ਤੁਹਾਡੇ ਲੇਡੀਜ਼ ਕੰਮ, ਸਾਰੀ ਫੈਕਟਰੀ ਲੇਡੀਜ਼ ਕੰਮ ਕਰਦੀਆਂ।
ਇਸ ਠੇਕੇ ਤੋਂ ਅਸੀਂ ਰੱਜ ਕੇ ਪਰੇਸ਼ਾਨ ਹਾਂ।
ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ?
ਕੋਈ ਕਾਰਵਾਈ ਨਹੀਂ।
ਪੁਲਿਸ ਵਾਲੇ ਨਹੀਂ ਆਉਂਦੇ ਇੱਥੇ?
ਜੇ ਕਿਤੇ ਪੁਲਿਸ ਵਾਲੇ ਆਉਂਦੇ ਨੇ, ਉਹ ਹੂਟਰ ਮਾਰ ਕੇ ਚਲੇ ਜਾਂਦੇ ਨੇ, ਥੋੜੀ ਦੇਰ ਵਾਸਤੇ ਭੱਜ ਜਾਂਦੇ ਨੇ, ਫਿਰ ਦੁਬਾਰਾ ਇਕੱਠੇ ਹੋ ਜਾਂਦੇ
ਮਤਲਬ ਕਿ ਹੁਣ ਅਸੀਂ ਖਬਰ ਕਰਨ ਜਾਣਾ, ਫੇਰ ਦੁਬਾਰਾ ਇਕੱਠੇ ਹੋਣਾ ਇਹਨਾਂ ਨੇ।
ਫਿਰ ਇਕੱਠੇ ਹੋ ਜਾਣਾ ਇਹਨਾਂ ਨੇ।
ਕੋਈ ਕਹਿਣ ਵਾਲਾ ਕੋਈ ਨਹੀਂ।
ਕੋਈ ਕਾਰਵਾਈ ਨਹੀਂ ਜੀ, ਕੋਈ ਪੁੱਛਣ ਦੱਸਣ ਵਾਲਾ ਹੀ ਹੈ ਨਹੀਂ। ਠੇਕਾ ਠੇਕੇ ਦੇ ਹਿਸਾਬ ਨਾਲ ਚਲਾਓ। ਇਹਨਾਂ ਨੇ ਬਾਹਰ ਸੜਕ ਤੇ ਹੀ ਹਾਤਾ ਖੋਲਿਆ ਸੜਕ ਤੇ ਇਹਨਾਂ ਨੂੰ ਵੇਖ ਵੇਖ ਕੇ ਸਾਰੇ ਰੇਹੜੀ ਵਾਲੇ ਆ ਜਾਂਦੇ ਨੇ।
ਜੀ। ਟੂਟੀ ਵੀ ਸਪੈਸ਼ਲ ਲਾਈ ਹੋਈ ਹੈ ਠੇਕੇ ਵਾਲਿਆਂ ਨੇ।
ਟੂਟੀ ਵੀ ਸਪੈਸ਼ਲ ਲਾਈ ਹੋਈ ਹੈ, ਪ੍ਰਮੋਟ ਕਰਦੇ ਨੇ ਬਾਹਰ ਪੂਰਾ ਹਾਤੇ ਨੂੰ, ਹਾਤਾ ਇਹਨਾਂ ਨੇ ਉੱਪਰ ਬਣਾਇਆ ਹੈ। ਲੇਕਿਨ ਇਹ ਹਾਤੇ ਨੂੰ ਇਹਨਾਂ ਨੇ ਬਿਲਕੁਲ ਸੜਕ ਦੇ ਉੱਤੇ ਹੀ ਬਣਾਇਆ ਹੈ।
ਜੀ।
ਸੜਕ ਤੇ ਹੀ ਸਾਰੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਸੜਕ ਤੇ ਹੀ ਪਊਆ ਪਊਆ।
ਮੈਂ ਕਿਹਾ ਉੱਥੇ ਸ਼ਰਾਬ ਪੀ ਕੇ ਬੰਦੇ ਹੋਣੇ ਤੁਸੀਂ।
ਉੱਥੇ ਉਹ ਗਲਾਸ ਟਿੱਕੇ ਹੋਏ ਆ।
ਸਾਰੇ ਪਾਸੇ ਸ਼ਰਾਬ ਪੀ ਕੇ ਡਿੱਗੇ ਰਹਿੰਦੇ ਨੇ।
ਜੀ ਜੀ।
ਬੁਰਾ ਹਾਲ ਹੈ ਇੱਥੇ।
ਕਿੱਥੇ ਜੀ?
ਹੁਣੇ ਠਾਏ ਬੰਦੇ ਮੈਂ ਛੁੱਟੀ ਮਾਰ ਕੇ।
ਆਪਣੇ ਇੱਥੇ ਤੱਕ ਸਾਰੀ ਏਰੀਆ 'ਚ ਬਹਿੰਦੇ ਆ।
ਸਾਰੇ ਏਰੀਏ ਬੰਦੇ ਨੇ, ਸਾਰੇ ਏਰੀਏ।
ਸਾਰੇ ਦੇਖਿਓ, ਸਾਰੇ ਪਾਸੇ ਪੀ ਕੇ ਲੁੜ ਕੇ ਹੋਣਗੇ। ਹੁਣ ਦੇਖੋ ਸਾਰੇ ਖਿਲ ਰਹੇ ਹੋਏ ਆ ਬਈ, ਤੁਹਾਨੂੰ ਲੱਗਦਾ ਵੀ ਇਹ ਨਿਊਜ਼ ਬਣਾ ਰਹੇ ਆ, ਲੇਕਿਨ ਸਾਰੇ ਪਾਸੇ ਖਿਲਰੇ ਰਹਿਣਗੇ ਇੱਥੇ। ਇੱਥੇ ਸਭ ਤੋਂ ਗੰਦੀ ਆਦਤ ਜਿਹੜੀ ਇਹਨਾਂ ਨੂੰ ਇਹ ਹੈਗੀ ਹੈ, ਇੱਕ ਬੋਤਲ ਲੈਂਦੇ ਨੇ, ਬੋਤਲ ਨੂੰ ਕੁਆਟਰ ਕੁਆਟਰ ਵੰਡਦੇ ਨੇ, ਫਿਰ ਆਪਸ ਜੇ ਸਹੀ ਨਹੀਂ ਵੰਡਿਆ ਜਾਂਦਾ ਤੇ ਲੜਦੇ ਨੇ, ਉਹ ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਸਾਡੇ ਇੱਥੇ ਸਾਰਾ ਲੇਡੀ ਡਿਪਾਰਟਮੈਂਟ ਮੂੰਹ ਲੁਕਾ ਕੇ ਬੈਠਾ ਰਹਿੰਦਾ।
ਜੀ, ਤਾਂ ਵੱਡੀ ਸਮੱਸਿਆ ਇੱਥੇ ਇੱਕ ਬੋਤਲ ਲੈ ਕੇ ਉਹਦੇ ਵਿੱਚੋਂ ਹਿੱਸੇਦਾਰੀ ਹੁੰਦੀ ਹੈ, ਹਿੱਸੇਦਾਰੀ ਬਰਾਬਰ ਨਾ ਹੋਣ ਤੋਂ ਬਾਅਦ ਇੱਕ ਦੂਜੇ ਨਾਲ ਲੜਦੇ ਨੇ। ਤਾਂ ਉਹ ਸਰਦਾਰ ਜੀ ਦੱਸਦੇ ਵੀ ਪੂਰਾ ਏਰੀਆ ਕਵਰ ਕੀਤਾ, ਇਕੱਲਾ ਠੇਕਾ ਨਹੀਂ, ਪੂਰਾ ਏਰੀਆ ਕਵਰ ਕੀਤਾ। ਲੁੜਕਦੇ ਜਾਂਦੇ ਨੇ, ਡਿੱਗਦੇ ਜਾਂਦੇ ਨੇ, ਜਿੱਥੇ ਜੀ ਕਰਦਾ ਉੱਥੇ ਪਿਓ ਦਾ ਰਾਜ ਸਮਝ ਕੇ ਆਪਣੀ ਬੋਤਲ ਖੋਲ ਕੇ ਸ਼ਰਾਬ ਦਾ ਹਾਤਾ ਬਣਾ ਲੈਂਦੇ ਨੇ। ਤਾਂ ਇਹ ਅਸਲੀਅਤ ਲੁਧਿਆਣਾ ਸ਼ਹਿਰ ਦੀ, ਸਮਾਰਟ ਸਿਟੀ ਲੁਧਿਆਣਾ ਕਹਿੰਦੇ ਸ਼ਰਮ ਆਉਂਦੀ ਹੈ। ਸੁਣੋ ਪੁਲਿਸ ਕਮਿਸ਼ਨਰ ਲੁਧਿਆਣਾ ਜੀ, ਬਾਰ-ਬਾਰ ਤੁਹਾਨੂੰ ਅੱਗੇ ਵੀ ਪ੍ਰੈਸ ਕਾਨਫਰੰਸ ਵਿੱਚ ਸਵਾਲ ਕੀਤਾ ਸੀ, ਤੁਸੀਂ ਕਿਹਾ ਸੀ ਕਾਰਵਾਈ ਚੱਲ ਰਹੀ ਹੈ। ਕਿਸ ਤਰੀਕੇ ਦੀ ਕਾਰਵਾਈ ਚੱਲਦੀ ਹੈ? ਲੋਕ ਤਰ੍ਹਾਂ ਤਰ੍ਹਾਂ ਕਰਦੇ ਨੇ, ਲੇਡੀ ਸਟਾਫ ਫੈਕਟਰੀਆਂ ਵਿੱਚ ਕੰਮ ਕਰਦਾ ਇੱਥੇ, ਪਰ ਇੱਥੇ ਸ਼ਰੇਆਮ ਜਿਹੜੇ ਪ੍ਰਵਾਸੀ ਨੇ ਸ਼ਰਾਬ ਪੀ ਕੇ ਗੰਦ ਪਾ ਰਹੇ ਨੇ, ਸ਼ਰੇਆਮ ਗਲੀਆਂ ਵਿੱਚ ਲਿਟਦੇ ਫਿਰਦੇ ਨੇ। ਤਾਂ ਚੰਦ ਕਦਮਾਂ ਦੀ ਦੂਰੀ ਤੇ ਠੇਕਾ ਇੱਕ ਹੋਰ ਹੈ ਸ਼ਰਾਬ ਦਾ, ਜਿੱਥੇ ਆ ਦੇਖੋ ਦੋ ਬੈਠੇ ਨੇ। ਹਾਂਜੀ, ਇਹ ਸ਼ਰਾਬ ਪੀਣ ਦੀ ਜਗ੍ਹਾ ਹੈ
ਭਾਜੀ?
ਇਹ ਸ਼ਰਾਬ ਪੀਣ ਦੀ ਜਗ੍ਹਾ ਹੈ? ਇਹ ਸ਼ਰਾਬ ਪੀਣ ਦੀ ਜਗ੍ਹਾ ਹੈ ਆ ਤੁਸੀਂ ਵਾਟਰ ਕੂਲਰ ਪ੍ਰੋਵਾਈਡ ਕਰਾਇਆ ਹੋਇਆ ਇਹਨਾਂ ਨੂੰ।
ਭਾਜੀ?
ਆ ਸਾਹਮਣੇ ਚੌਂਕੀ ਹੈ, ਦਿਖਾਓ ਮਾੜਾ ਜਿਹਾ।
ਭਾਜੀ।
ਸਾਹਮਣੇ ਚੌਂਕੀ ਹੈ ਆ ਸ਼ਰੇਆਮ ਦਾਰੂ ਜਿਹੜੀ ਹੈ ਬਾਹਰ ਪੀਤੀ ਜਾ ਰਹੀ ਹੈ।
ਭਾਜੀ।
ਹਾਂਜੀ, ਬੋਲੋ।
ਭਾਜੀ, ਇਦਾਂ ਨਾ ਕਰੋ ਯਾਰ।
ਕਿੱਦਾਂ ਤੁਸੀਂ ਕਿੱਦਾਂ ਕਰਦੇ ਪਏ ਹੋ?
ਅਸੀਂ ਗਰੀਬ ਆਦਮੀ ਯਾਰ।
ਗਰੀਬ ਆਦਮੀ ਘਰੇ ਆ ਕੇ ਸ਼ਰਾਬ ਪੀ ਮਤ ਤੇ ਤੁਸੀਂ ਇਹ ਕੀ ਸ਼ਰਾਬ ਪੀ ਰਹੇ ਹੋ ਇੱਥੇ ਬੈਠੇ?
ਸਾਨੂੰ ਪਰੇਸ਼ਾਨ ਕਰਦੇ ਹੋ
ਘਰੇ ਨਹੀਂ ਪੀ ਹੁੰਦੀ ਜਾ ਕੇ?
ਹੁਣ ਥਕਾਨ ਲੱਗਦੀ ਸਾਨੂੰ। ਥਕਾਨ ਲੱਗਦੀ ਆ।
ਤੇ ਘਰੇ ਆ ਕੇ ਪੀ ਲਓ।
ਹੁਣ ਟਾਈਮ ਨਹੀਂ ਮਿਲਿਆ ਸਾਨੂੰ ਘਰੇ, ਅਸੀਂ ਘਰੇ ਆ ਰਹੇ ਆ।
ਤਾਂ ਤੁਸੀਂ ਦੇਖ ਲਓ ਭਾਜੀ, ਤੁਸੀਂ ਸ਼ਰਾਬ ਪਿਆਉਂਦੇ ਹੋ ਇੱਥੇ ਸ਼ਰੇਆਮ। ਆ ਵਾਟਰ ਕੂਲਰ ਇਹ ਵਾਸਤੇ ਲਾਇਆ?
ਇਹ ਤੇ ਲੋਕੀ ਰਾਹਗੀਰ ਜਿਹੜੇ ਆਸੇ ਪਾਸੇ ਵਿਚਾਰੇ ਉਹ ਪਾਣੀ ਪੀ ਜਾਂਦੇ ਆ।
ਨਹੀਂ।
ਇਹਨਾਂ ਨੂੰ ਸਾਨੂੰ
ਨਹੀਂ, ਤੁਸੀਂ ਆਹ ਵਾਟਰ ਕੂਲਰ ਕਾਹਦੇ ਵਾਸਤੇ ਲਾਏ?
ਇਹ ਭਾਜੀ ਜਿਹੜੇ ਰਾਹਗੀਰ ਜਿਹੜੇ ਇੱਥੇ ਪਾਣੀ ਪੀ ਜਾਂਦੇ ਆ ਉਹਨਾਂ ਨੇ ਲੇਬਰ।
ਆਹ ਤੁਹਾਡੇ ਆਹ ਗਲਾਸ ਦੱਸਦੇ ਪਏ ਆ, ਦੇਖੋ ਆਹ ਗਲਾਸ ਦੱਸੋ ਜੀ। ਤੂੰ ਚੁੱਪ ਕੇ ਕੰਮ ਕਰੋ ਆਪਣਾ। ਆਹ ਗਲਾਸ ਦੇਖੋ, ਆਹ ਗਲਾਸ ਕਾਹਦੇ ਭਾਜੀ? ਇਹ ਵੀ ਰਾਹਗੀਰ ਨੂੰ ਵੰਡਦੇ ਹੋ? ਆਹ ਦੇਖੋ, ਆਹ ਤੁਹਾਡਾ ਪਊਏ ਪਏ ਨੇ, ਤੁਸੀਂ ਕਹਿੰਦੇ ਹੋ ਰਾਹਗੀਰ ਲੈ ਕੇ ਜਾਂਦੇ ਆ।
ਪਤਾ ਗੱਲ ਕੀ ਹੈ, ਜਿਹੜੇ ਆਪਣੇ ਕੋਲ ਲੈ ਜਾਂਦੇ ਉਹਨਾਂ ਨੂੰ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ।
ਨਹੀਂ ਯਾਰ, ਇੱਥੇ ਪੀਂਦੇ ਆ ਬੈਠੇ, ਸ਼ਰੇਆਮ ਬੈਠੇ ਤੁਹਾਡੇ ਮੂਹਰੇ।
ਇਹ ਤੇ ਪਹਿਲੇ ਤਾਂ ਡਿੱਗੇ ਆ, ਪੁਰਾਣੇ ਆ।
ਹਾਂਜੀ।
ਪੁਰਾਣੇ ਡਿੱਗੇ ਆ।
ਆ ਪੁਰਾਣੇ ਆ, ਵਾਟਰ ਕੂਲਰ ਰੱਖੇ ਹੋਏ
ਉਹ ਵੀਰ ਜੀ, ਇਹਦੇ ਪਾਣੀ ਪੀਣ ਵਾਸਤੇ ਰੱਖਿਆ ਆਪਣੇ ਹੀ।
ਸਾਹਮਣੇ ਚੌਂਕੀ ਹੈ ਜੀ, ਕੁਝ ਕਦਮਾਂ ਦੀ ਦੂਰੀ ਤੇ ਸਾਹਮਣੇ ਚੌਂਕੀ ਹੈ ਤੇ ਇੱਥੇ ਸ਼ਰੇਆਮ ਸ਼ਰਾਬ ਜਿਹੜੀ ਹੈ ਉਹ ਪੀਤੀ ਜਾ ਰਹੀ ਹੈ। ਇਹ ਦੋ ਬੰਦੇ ਹੁਣ ਮੌਕੇ ਤੇ ਅਸੀਂ ਇੱਥੇ ਫੜੇ ਹੈਗੇ ਨੇ, ਪਰ ਇਸ ਤੋਂ ਪਹਿਲਾਂ ਤੁਸੀਂ ਆ ਗਲਾਸਾਂ ਦੇ ਤੁਸੀਂ ਢੇਰ ਦੇਖ ਰਹੇ ਹੋ। ਇੱਥੇ ਗਲਾਸਾਂ ਦੇ ਢੇਰ ਤੁਸੀਂ ਦੇਖ ਰਹੇ ਹੋ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੇ ਲੋਕ ਇੱਥੋਂ ਬਾਹਰ ਬਹਿ ਕੇ ਸ਼ਰਾਬ ਪੀ ਗਏ ਨੇ। ਆਹ ਪਊਏ ਜਿਹੇ ਪਏ ਇੱਥੇ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਠੇਕੇ ਦਾ ਚਲਾ ਰਿਹਾ ਬਾਈ ਚਲਾ ਰਿਹਾ, ਕਹਿੰਦੇ ਨਹੀਂ ਇਹ ਤਾਂ ਪਾਣੀ ਪੀਣ ਵਾਸਤੇ ਲੱਗੇ ਨੇ। ਇਹ ਵੱਡੇ ਸੇਵਾਦਾਰ ਬਣੇ ਨੇ। ਆਹ ਬੋਤਲਾਂ ਦੱਸਦੀਆਂ ਨੇ, ਇਹ ਬੋਤਲ ਦੱਸਦੀਆਂ ਨੇ ਇੱਥੇ ਵੀ ਕੀ ਕੀ ਇੱਥੇ ਬਣਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਕੁਝ ਕਦਮਾਂ ਦੀ ਦੂਰੀ ਤੇ ਚੌਂਕੀ ਹੈ ਇੱਥੇ, ਕੁਝ ਕਦਮਾਂ ਦੀ ਦੂਰੀ ਤੇ ਚੌਂਕੀ ਹੈ, ਪਰ ਸ਼ਰੇਆਮ ਸ਼ਰਾਬ ਪੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਜਨਕਪੁਰੀ ਲੈ ਗਏ ਸੀ। ਜਨਕਪੁਰੀ ਜਿੱਥੇ ਠੇਕੇ ਦੀ ਖਬਰ ਕੀਤੀ ਹੈ, ਉੱਥੇ ਵੀ ਕੁਝ ਥੋੜੀ ਮੀਟਰ ਦੀ ਦੂਰੀ ਤੇ ਜਿਹੜਾ ਚੌਂਕੀ ਸੀ ਤੇ ਉੱਥੇ ਵੀ ਸ਼ਰਾਬ ਸ਼ਰੇਆਮ ਪੀਤੀ ਜਾ ਰਹੀ ਸੀ। ਕਿੱਧਰ ਨੂੰ ਜਾ ਰਿਹਾ ਇਹ ਲੁਧਿਆਣੇ ਦਾ ਪ੍ਰਸ਼ਾਸਨ, ਲੁਧਿਆਣਾ ਦੀ ਪੁਲਿਸ ਕੀ ਕਰ ਰਹੀ ਹੈ? ਵੱਡੇ ਸਵਾਲ ਜਿਹੜੇ ਹੈ ਉਹ ਖੜੇ ਹੁੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਆਹ ਹਾਲ ਹੈ ਪ੍ਰਵਾਸੀਆਂ ਦਾ ਲੁਧਿਆਣੇ ਦੇ ਵਿੱਚ, ਤੇ ਲੁਧਿਆਣਾ ਦਾ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਸੁੱਤਾ। ਸਾਹਮਣੇ ਚੌਂਕੀ ਹੈ ਕੁਝ ਕਦਮਾਂ ਦੀ ਦੂਰੀ ਤੇ। ਤੁਹਾਨੂੰ ਲੈ ਕੇ ਆਏ ਜਿੱਥੇ ਆ ਦੇਖੋ ਬੜੇ ਰਿਲੈਕਸ ਮੂਡ ਦੇ ਵਿੱਚ ਸ਼ਰਾਬ ਪੀਤੀ ਜਾ ਰਹੀ ਹੈ ਇੱਥੇ। ਇਹਨਾਂ ਨੂੰ ਪੁੱਛਦੇ ਆ। ਆਹ ਦੇਖੋ। ਹਾਂਜੀ, ਕੀ ਨਾਮ ਭਈਆ? ਨਾਮ ਕੀ ਭਈਆ ਆਪਕਾ? ਆ ਸ਼ਰਾਬ ਪੀਣ ਦੀ ਜਗ੍ਹਾ ਹੈ? ਹਾਂ ਭਾਈ, ਇਹ ਸ਼ਰਾਬ ਪੀਣ ਦੀ ਜਗ੍ਹਾ ਆ? ਉਹ ਸ਼ਰਾਬ ਪੀਣ ਦੀ ਜਗ੍ਹਾ ਹੈ? ਆ ਸ਼ਰਾਬ ਪੀਣ ਦੀ ਜਗ੍ਹਾ ਵਾ? ਆ ਲੈ ਜਾ ਆਪਣਾ ਸਮਾਨ ਚੱਕ ਕੇ। ਆ ਦੇਖੋ, ਉਹ ਸ਼ਰਾਬ ਪੀਣ ਦੀ ਜਗ੍ਹਾ, ਜਵਾਬ ਦੇ ਜਾ। ਤਾਂ ਹਰ ਠੇਕੇ ਦਾ ਇਹ ਤਕਰੀਬਨ ਲੁਧਿਆਣੇ ਦੇ ਹਰ ਠੇਕੇ ਦਾ ਇਹੋ ਹਾਲ ਹੈ ਯਾਰ। ਸ਼ਰਾਬ ਪੀਂਦੇ ਇੱਥੇ ਸ਼ਰੇਆਮ ਬਾਹਰ ਬਹਿ ਕੇ, ਤੁਸੀਂ ਰੋਕਦੇ ਨਹੀਂ ਇਹਨਾਂ ਨੂੰ?
ਰੋਕਦੇ ਆ ਭਾਜੀ, ਰੋਕਦੇ।
ਆ ਵਾਟਰ ਕੂਲਰ ਕਾਹਦੇ ਵਾਸਤੇ ਲਾਇਆ ਹੋਇਆ ਵਾ?
ਔਰ ਹਾਤੇ में लगाया ਭਾਜੀ, ਹਾਤੇ।
ਨਹੀਂ, ਤੁਸੀਂ ਰੋਕਦੇ ਕਿਉਂ ਨਹੀਂ ਇੱਥੇ ਸ਼ਰਾਬ ਪੀਣ ਵਾਲਿਆਂ ਨੂੰ?
ਰੋਕਦੇ ਆ ਭਾਜੀ ਸਾਡੇ।
ਆ ਤੇ ਸ਼ਰੇਆਮ ਪੀਂਦੇ ਆ, ਪੈਗ ਛੱਡ ਕੇ ਭੱਜੇ ਆ ਹੁਣ। ਆ ਪੈਗ ਛੱਡ ਕੇ ਭੱਜੇ ਆ ਹੁਣ। ਕੀ ਇਹ ਲੀਗਲ ਹੈ ਇੱਥੇ ਸ਼ਰਾਬ ਪੀਣਾ ਬਾਹਰ ਬਹਿ ਕੇ?
ਨਹੀਂ ਭਾਈ, ਮੈਂ ਅਸੀਂ ਤਾਂ ਅੰਦਰ ਪਿਲਾਣੇ ਬਿਠਾ ਕੇ ਆਤੇ ਆਏਗਾ।
ਆ ਤੁਸੀਂ ਦੇਖ ਸਕਦੇ ਹੋ ਸਾਡੇ ਆਉਣ ਤੇ ਆ ਸ਼ਰਾਬ ਦੇ ਪੈਗ ਪੁੱਗ ਛੱਡ ਕੇ ਭੱਜੇ ਨੇ ਇੱਥੇ ਹੀ ਹੁਣੇ। ਆ ਬੋਟਲਸ ਪਈਆਂ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਯਾਰ ਕੀ ਹੋ ਰਿਹਾ ਲੁਧਿਆਣੇ ਦੇ ਵਿੱਚ? ਲੁਧਿਆਣੇ ਦਾ ਪ੍ਰਸ਼ਾਸਨ ਕਿੱਥੇ ਸੁੱਤਿਆ? ਵੱਡੇ ਸਵਾਲ ਖੜੇ ਹੁੰਦੇ ਨੇ, ਸਵਾਲ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਤੇ, ਸਵਾਲ ਖੜੇ ਹੁੰਦੇ ਨੇ ਐਕਸਾਈਜ਼ ਡਿਪਾਰਟਮੈਂਟ ਦੇ ਉੱਤੇ ਵੀ ਆਖਿਰਕਾਰ ਉਹ ਕੀ ਕਰ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਤਾਂ ਤੁਸੀਂ ਥੱਲੇ ਦੇਖ ਸਕਦੇ ਹੋ ਦੁਬਾਰਾ ਕੀ ਸਾਜੋ ਸਮਾਨ ਨਾਲ ਲਿਆ ਹੋਇਆ ਇਹਨਾਂ ਨੇ। ਨਾਲ ਆਹ ਸੋਡੇ ਦੀ ਬੋਤਲ ਹੈ। ਆਹ ਰੇਹੜੀ ਵਾਲਾ ਇੱਥੇ ਵੇਚ ਰਿਹਾ ਵਾ, ਚਲੋ ਠੇਕੇ ਦੇ ਮੂਹਰੇ ਇਹ ਰੇਹੜੀ ਲਾਈ ਹੋਈ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕੀ ਕੁਝ ਇੱਥੇ ਹੋ ਰਿਹਾ ਲੁਧਿਆਣਾ ਦੇ ਵਿੱਚ। ਵੱਡੇ ਸਵਾਲ ਖੜੇ ਹੁੰਦੇ ਨੇ, ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਪੰਜਾਬੀ ਪਕੌੜੇ ਦੀ ਦੁਕਾਨ ਲਾ ਲਵੇ, ਉਹ ਤਾਂ ਚੁੱਭ ਜਾਂਦੀ ਹੈ। ਪੰਜਾਬੀ ਬ੍ਰੈਡ ਪਕੌੜੇ ਗਿੱਲ ਚੌਂਕ ਦੇ ਥੱਲੇ ਵੇਚਦਾ, ਘਟੀਆ ਵੇਚਦਾ, ਵਧੀਆ ਵੇਚਦਾ, ਉਹ ਸਵਾਲ ਅਲੱਗ ਹੈ, ਉਹ ਤਾਂ ਦਿਖ ਜਾਂਦਾ ਹੈ। ਪਰ ਜੋ ਇਹ ਪ੍ਰਵਾਸੀ ਕਰਦੇ ਨੇ, ਜੋ ਗੰਦਮੰਦ ਲੋਕਾਂ ਨੂੰ ਖਵਾ ਰਹੇ ਨੇ ਤੇ ਜੋ ਗੰਦ ਲੁਧਿਆਣੇ ਵਿੱਚ ਪਾ ਰਹੇ ਨੇ, ਉਹ ਪ੍ਰਸ਼ਾਸਨ ਨੂੰ ਨਜ਼ਰ ਕਿਉਂ ਨਹੀਂ ਆਉਂਦਾ? ਭਾਰਤ ਨਗਰ ਚੌਂਕ ਦੇ ਵਿੱਚ ਬੀਬੀਆਂ ਦੇ ਲੱਗੇ ਹੋਏ ਪਰੌਂਠੇ ਦੀਆਂ ਰੇਹੜੀਆਂ ਦਾ ਪ੍ਰਸ਼ਾਸਨ ਨੂੰ ਦਿਖਦੀਆਂ ਨੇ, ਜਿਹੜੀਆਂ ਰੋਜ਼ੀ ਰੋਟੀ ਕਮਾਉਂਦੀਆਂ ਨੇ। ਆਹ ਜੋ ਕਰਦੇ ਪਏ ਨੇ ਨਜ਼ਰ ਨਹੀਂ ਆਉਂਦਾ। ਵੱਡੇ ਸਵਾਲ ਖੜੇ ਹੁੰਦੇ ਨੇ ਲੁਧਿਆਣਾ ਪੁਲਿਸ ਦੇ ਉੱਤੇ, ਐਕਸਾਈਜ਼ ਡਿਪਾਰਟਮੈਂਟ ਦੇ ਉੱਤੇ। ਇਹ ਇਕੱਲੇ ਇਸ ਠੇਕੇ ਦਾ ਹਾਲ ਨਹੀਂ ਹੈਗਾ, ਲੁਧਿਆਣੇ ਦੇ ਤਕਰੀਬਨ ਤਕਰੀਬਨ ਸਾਰੇ ਠੇਕਿਆਂ ਦਾ ਇਹ ਹਾਲ ਹੈ, ਜਿੱਥੇ ਸ਼ਰੇਆਮ ਬਾਹਰ ਸ਼ਰਾਬ ਪੀਤੀ ਜਾਂਦੀ ਹੈ ਤੇ ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n News.